ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੀ ਪਿਛਲੀ ਵੀਡੀਓ ਦੇ ਵਿੱਚ ਆਪ ਜੀ ਨੇ ਸਾਖੀ ਸਰਵਣ ਕੀਤੀ ਸੀ ਕਿ ਕਿਸ ਤਰ੍ਹਾਂ ਭੂਮੀਆਂ ਚੋਰ ਰਾਜੇ ਦੇ ਘਰ ਦੇ ਵਿੱਚ ਚੋਰੀ ਕਰਨ ਤੇ ਜਾਂਦਾ ਹੈ, ਪਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨਾਂ ਨੂੰ ਮੰਨਦਾ ਹੋਇਆ ਪਹਿਲਾਂ ਤੇ ਸੱਚ ਬੋਲਦਾ ਹੈ, ਫਿਰ ਵੀ ਸਿਪਾਹੀ ਉਸ ਨੂੰ ਅੱਗੇ ਜਾ ਲੈਣ ਦਿੰਦਾ, ਸੋਚਦਾ ਕਿ ਮਜ਼ਾਕ ਕਰ ਰਿਹਾ ਹੋਵੇਗਾ, ਇਹਨੇ ਕੱਪੜੇ ਵਧੀਆ ਪਾਏ, ਇਹ ਚੋਰ ਨਹੀਂ ਲੱਗਦਾ। ਫਿਰ ਗਲਤੀ ਨਾਲ ਲੂਣ ਚੱਖ ਬੈਠਦਾ ਹੈ, ਤਾਂ ਕਰਕੇ ਉਹ ਚੋਰੀ ਨਹੀਂ ਕਰਦਾ, ਕਿਉਂਕਿ ਦੂਸਰਾ ਬਚਨ ਉਸਨੇ ਕੀਤਾ ਸੀ ਕਿ ਮੈਂ ਲੂਣ ਖਾ ਕੇ ਹਰਾਮ ਨਹੀਂ ਕਰਾਂਗਾ। ਫਿਰ ਜਦੋਂ ਉਸ ਦੇ ਬਦਲੇ ਗਰੀਬ ਕੁੱਟੇ ਜਾ ਰਹੇ ਨੇ ਤਾਂ ਆਪ ਆ ਕੇ ਪੇਸ਼ ਹੋ ਜਾਂਦਾ ਹੈ ਕਿ ਰਾਜਨ, ਤੇਰੀ ਚੋਰੀ ਮੈਂ ਕੀਤੀ ਹੈ, ਇਹਨਾਂ ਨੂੰ ਛੱਡ ਦੇ, ਇਹ ਬੇਕਸੂਰੇ ਮਾਰ ਖਾ ਰਹੇ ਆ। ਤਾਂ ਰਾਜੇ ਨੇ ਆਖਿਆ ਕਿ ਮੈਂ ਤੈਨੂੰ ਲੱਭਣ ਕਰਕੇ ਇਸ ਤਰ੍ਹਾਂ ਕਰ ਰਿਹਾ ਸਾਂ, ਤੂੰ ਧਰਮੀ ਚੋਰ ਆਂ, ਦੱਸ ਤੂੰ ਕਿਹੜਾ ਗੁਰੂ ਧਾਰਨਾ ਕੀਤਾ ਜਿਹਦੇ ਕਰਕੇ ਤੂੰ ਲੂਣ ਖਾ ਕੇ ਹਰਾਮ ਨਹੀਂ ਕੀਤਾ? ਉਸਨੇ ਆਖਿਆ, ਮੈਂ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਤਿੰਨ ਬਚਨ ਕੀਤੇ ਸੀ ਕਿ ਸੱਚ ਬੋਲਾਂਗਾ, ਕਿਸੇ ਦਾ ਲੂਣ ਖਾ ਕੇ ਹਰਾਮ ਨਹੀਂ ਕਰਾਂਗਾ ਤੇ ਗਰੀਬ ਮਾਰ ਨਹੀਂ ਕਰਾਂਗਾ। ਸੋ ਰਾਜਨ, ਤੇਰੇ ਘਰ ਮੈਂ ਲੂਣ ਖਾ ਬੈਠਾ ਆ ਕੇ, ਤਾਂ ਕਰਕੇ ਚੋਰੀ ਨਹੀਂ ਕੀਤੀ, ਮੇਰੇ ਕਰਕੇ ਗਰੀਬ ਮਾਰੇ ਜਾ ਰਹੇ ਸੀ, ਤਾਂ ਕਰਕੇ ਮੈਂ ਪੇਸ਼ ਹੋ ਗਿਆ। ਸੋ ਰਾਜੇ ਨੇ ਆਖਿਆ ਕਿ ਮੈਨੂੰ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕਰਾ, ਉਹ ਮਿਲਣਗੇ ਕਿੱਥੇ? ਤਾਂ ਭੂਮੀਏ ਨੇ ਆਖਿਆ ਕਿ ਉਹਨਾਂ ਨੇ ਬਚਨ ਇਹ ਕੀਤਾ ਸੀ ਕਿ ਜੇ ਸਾਨੂੰ ਮਿਲਣਾ ਹੋਵੇ, ਦੋਹਰੇ ਦਰਸ਼ਨਾਂ ਦੀ ਤਾਂਘ ਹੋਵੇ, ਧਰਮਸ਼ਾਲਾ ਬਣਾਓ, ਗੁਰੂ ਕੇ ਲੰਗਰ ਚਲਾਓ, ਸੰਗਤ ਵਿੱਚ ਬੇਨਤੀ ਕਰੋ, ਉਹ ਪ੍ਰਵਾਨ ਹੋਏਗੀ। ਤਾਂ ਸਾਧ ਸੰਗਤ ਜੀਓ, ਰਾਜੇ ਨੇ ਭੂਮੀਏ ਦੇ ਉੱਪਰ ਬੜੀ ਪ੍ਰਸੰਨਤਾ ਵਿਖਾਈ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਬਚਨ ਤਿੰਨ ਦੇ ਕੇ ਉਹਦੀ ਚੋਰੀ ਬੰਦ ਕਰਾ ਦਿੱਤੀ ਸੀ ਤੇ ਹੁਣ ਚੋਰੀ ਕਰਨ ਦੀ ਲੋੜ ਵੀ ਨਹੀਂ। ਰਾਜਾ ਆਖਣ ਲੱਗਾ, ਭੂਮੀਆਂ, ਤੂੰ ਧਰਮ ਦਾ ਕੰਮ ਕਰਦਾ, ਨੇਕ ਕੰਮ ਕਰਦਾ, ਇਸ ਕਰਕੇ ਹੁਣ ਤੂੰ ਚੋਰੀ ਕਰਕੇ ਗਰੀਬਾਂ ਦਾ ਭਲਾ ਨਹੀਂ ਕਰਨਾ, ਜਿੰਨਾ ਤੈਨੂੰ ਧਨ ਜਾਂ ਪਦਾਰਥ ਚਾਹੀਦੇ ਮੇਰੇ ਖਜ਼ਾਨਿਆਂ ਦੇ ਵਿੱਚੋਂ ਲੈ ਜਾਇਆ ਕਰ। ਤਾਂ ਰਾਜੇ ਨੇ ਭੂਮੀਏ ਦੀ ਗੱਲ ਮੰਨ ਕੇ ਧਰਮਸ਼ਾਲਾ ਬਣਾਈ। ਫਿਰ ਰਾਜਾ ਵੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਤਸੰਗ ਸਤਸੰਗੀ ਸੱਦ ਕੇ ਕਰਨ ਲੱਗ ਪਿਆ। ਸੋ ਇੱਕ ਵਾਰ ਕੀ ਹੋਇਆ, ਸਤਸੰਗ ਹੋ ਰਿਹਾ ਹੈ। ਜੋ ਸੰਤ ਜਨ ਸਤਸੰਗ ਕਰ ਰਹੇ ਨੇ, ਉਹਨਾਂ ਨੇ ਸਤਸੰਗ ਕਰਦਿਆਂ ਕਰਦਿਆਂ ਇੱਕ ਪ੍ਰਸੰਗ ਸੁਣਾਇਆ, ਜਿਸ ਦੇ ਵਿੱਚ ਉਹਨਾਂ ਨੇ ਧਾਰਨਾ ਪੜ੍ਹੀ ਹੈ ਕਿ ਪੁੱਤਰਾਂ ਦੀ ਗਰਜ ਬੁਰੀ, ਮਾਪੇ ਜਾਲ ਖੂਹਾਂ ਵਿੱਚ ਪਾਉਂਦੇ। ਕਹਿਣ ਤੋਂ ਭਾਵ ਕਿ ਜਿਨ੍ਹਾਂ ਦੇ ਘਰ ਦੇ ਵਿੱਚ ਔਲਾਦ ਨਹੀਂ, ਪੁੱਤਰ ਨਹੀਂ ਪੈਦਾ ਹੁੰਦਾ, ਉਹ ਬੜੇ ਯਤਨ ਕਰਦੇ ਨੇ। ਇਹ ਇੱਕ ਬੜੀ ਵੱਡੀ ਘਾਤ ਵੱਜ ਜਾਂਦੀ ਜਿਨ੍ਹਾਂ ਦੇ ਘਰ ਦੇ ਵਿੱਚ ਸੰਤਾਨ ਨਹੀਂ ਹੁੰਦੀ। ਸੋ ਇਹ ਗੱਲ ਰਾਜੇ ਦੇ ਦਿਲ ਨੂੰ ਲੱਗੀ ਹੈ, ਕਿਉਂਕਿ ਰਾਜੇ ਦੇ ਘਰ ਵਿੱਚ ਵੀ ਪੁੱਤਰ ਨਹੀਂ ਸੀ। ਬੜਾ ਸਮਾਂ ਬੀਤ ਚੁੱਕਿਆ ਸੀ ਸ਼ਾਦੀ ਨੂੰ। ਤਾਂ ਰਾਜੇ ਨੇ ਹੁਣ ਇਹ ਗੱਲ ਵਿਚਾਰੀ ਕਿ ਭੂਮੀਏ ਮੈਨੂੰ ਆਖਿਆ ਸੀ ਕਿ ਜੋ ਗੁਰੂ ਨਾਨਕ ਪਾਤਸ਼ਾਹ ਜੀ ਦੀ ਸੰਗਤ ਦੇ ਵਿੱਚੋਂ ਮੰਗ ਲਈਏ ਉਹ ਮਿਲ ਜਾਂਦਾ ਹੈ। ਦਰਸ਼ਨ ਤੇ ਗੁਰੂ ਸਾਹਿਬ ਜੀ ਨੇ ਦੇਣੇ ਹੀ ਹਨ, ਪਰ ਆਪਾਂ ਪੁੱਤਰ ਵੀ ਮੰਗ ਲਈਏ, ਆਪਾਂ ਸੰਤਾਨ ਵੀ ਮੰਗ ਲਈਏ। ਸੋ ਉਹਨਾਂ ਸਤ ਸੰਗੀਆਂ ਦੇ ਪਾਸੋਂ ਰਾਜੇ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਵਾਈ ਹੈ। ਗੁਰੂ ਸਾਹਿਬ ਜੀ ਨੇ ਇਹ ਉਪਦੇਸ਼ ਦਿੱਤਾ ਸੀ ਕਿ ਸੰਗਤ ਦੇ ਵਿੱਚ ਕੜਾਹ ਪ੍ਰਸਾਦ ਦੀ ਦੇਗ ਤਿਆਰ ਕਰਕੇ ਅਰਦਾਸ ਬੇਨਤੀ ਕੀਤੀ ਜਾਵੇ, ਉਹ ਪਰਮੇਸ਼ਰ ਦੇ ਦਰ ਤੇ ਪ੍ਰਵਾਨ ਹੋਏਗੀ। ਜਦੋਂ ਉਹ ਬੇਨਤੀ ਕਰ ਰਹੇ ਨੇ, ਇਤਿਹਾਸਕਾਰ ਦੱਸਦੇ ਹਨ ਕਿ ਜੋ ਰਾਜੇ ਦੀ ਰਾਣੀ ਸੀ ਉਹ ਵੀ ਵਿੱਚ ਖਲੋਤੀ ਹੈ ਤੇ ਬੜਾ ਸਮਾਂ ਬੀਤ ਚੁੱਕਾ ਸੀ, ਸੰਤਾਨ ਨਾ ਹੋਣ ਕਰਕੇ ਬੜੀ ਟੁੱਟੀ ਹੋਈ ਸੀ। ਰਾਜਾ ਬੇਨਤੀਆਂ ਕਰ ਰਿਹਾ ਕਿ ਮੇਰੇ ਘਰ ਦੇ ਵਿੱਚ ਪੁੱਤਰ ਹੋਵੇ ਜੋ ਮੇਰਾ ਰਾਜ ਭਾਗ ਸਾਂਭੇ, ਤੇ ਰਾਣੀ ਬੇਨਤੀਆਂ ਕਰ ਰਹੀ ਆ, ਹੇ ਪਰਮੇਸ਼ਰ ਮੇਰੀ ਕੁੱਖ ਹਰੀ ਹੋ ਜਾਵੇ, ਜੇ ਕਿਤੇ ਪੁੱਤਰ ਨਹੀਂ ਤੇ ਮੇਰੀ ਝੋਲੀ ਦੇ ਵਿੱਚ ਧੀ ਪਾ ਦੇ, ਮੇਰੇ ਘਰ ਧੀ ਪੈਦਾ ਹੋ ਜੇ। ਸੋ ਰਾਣੀ ਦੀ ਬੇਨਤੀ ਪ੍ਰਵਾਨ ਹੋ ਗਈ ਹੈ। ਰਾਣੀ ਨੇ ਬੇਨਤੀ ਕੀਤੀ ਸੀ ਭਾਵੇਂ ਧੀ ਹੋ ਜੇ ਪਰ ਕੁੱਖ ਹਰੀ ਹੋਣੀ ਚਾਹੀਦੀ ਆ। ਸਮਾਂ ਪਾ ਕੇ ਰਾਜੇ ਦੇ ਘਰ ਬੇਟੀ ਨੇ ਜਨਮ ਲਿਆ ਹੈ। ਰਾਜਾ ਜਿਸ ਵੇਲੇ ਇਹ ਖਬਰ ਸੁਣਦਾ ਕਿ ਬੇਟੀ ਪੈਦਾ ਹੋਈ, ਰਾਜਕੁਮਾਰੀ ਪੈਦਾ ਹੋਈ ਹੈ, ਤਾਂ ਰਾਜੇ ਨੇ ਆਖਿਆ, ਇੱਦਾਂ ਮੇਰੀ ਬੇਨਤੀ ਬਿਰਥੀ ਨਹੀਂ ਜਾ ਸਕਦੀ, ਮੈਂ ਗੁਰੂ ਨਾਨਕ ਦੇ ਦਰੋਂ ਪੁੱਤਰ ਮੰਗਿਆ ਸੀ, ਭਾਵੇਂ ਸਾਰਾ ਸੰਸਾਰ ਆਖੀ ਜਾਵੇ ਇਹ ਤੇਰੇ ਘਰ ਪੁੱਤਰੀ ਪੈਦਾ ਹੋਈ, ਪਰ ਮੈਂ ਇਸ ਨੂੰ ਆਪਣਾ ਪੁੱਤਰ ਹੀ ਮੰਨਦਾ। ਉਸ ਨੇ ਆਪਣੀ ਬੇਟੀ ਨੂੰ, ਰਾਜਕੁਮਾਰੀ ਨੂੰ ਪੁੱਤਰਾਂ ਦੇ ਵਾਂਗ ਪਾਲਣਾ ਸ਼ੁਰੂ ਕੀਤਾ, ਕਿਉਂਕਿ ਰਾਜੇ ਨੇ ਭਰੋਸਾ ਰੱਖ ਲਿਆ ਸੀ, ਵਿਸ਼ਵਾਸ ਕਰ ਲਿਆ ਸੀ ਕਿ ਜੋ ਗੁਰੂ ਨਾਨਕ ਪਾਸੋਂ ਮੰਗੀਏ ਉਹ ਹੀ ਮਿਲਦਾ ਹੈ, ਬਾਕੀ ਸਾਰੇ ਝੂਠੇ ਨੇ, ਮੇਰਾ ਵਿਸ਼ਵਾਸ ਸੱਚਾ ਹੈ, ਜੇ ਮੈਂ ਪੁੱਤਰ ਮੰਗਿਆ ਤਾਂ ਪੁੱਤਰ ਹੀ ਪੈਦਾ ਹੋਇਆ ਹੈ। ਪਾਲਣਾ ਪੋਸ਼ਣਾ ਤੱਕ ਤੇ ਗੱਲ ਠੀਕ ਸੀ। ਉਸ ਬੇਟੀ ਨੂੰ ਪੁੱਤਰਾਂ ਦੇ ਵਾਂਗ ਬਸਤਰ ਰਾਜਾ ਰਾਜਕੁਮਾਰਾਂ ਵਾਲੇ ਪਹਿਨਾਉਂਦਾ ਰਿਹਾ, ਸ਼ਸਤਰ ਵਿੱਦਿਆ ਸਿਖਾਈ, ਹੋਰ ਵਿੱਦਿਆ ਰਾਜੇ ਨੇ ਪੜ੍ਹਨ ਵਾਲੀ ਸਿਖਾਈ। ਅਖੀਰ ਉਹ ਬੇਟੀ ਜਵਾਨ ਹੋਈ ਹੈ, ਵਿਆਹੁਣ ਦੇ ਲਾਇਕ ਹੋਈ ਹੈ। ਹੈਰਾਨੀ ਵਾਲੀ ਗੱਲ ਉਦੋਂ ਹੋਈ ਜਦੋਂ ਰਾਜੇ ਨੇ ਰਾਣੀ ਨੂੰ ਆਖਿਆ ਕਿ ਮੇਰਾ ਪੁੱਤਰ ਵਿਆਹੁਣ ਵਾਲਾ ਹੋ ਗਿਆ, ਜਵਾਨ ਹੋ ਗਿਆ, ਕਿਸੇ ਰਾਜਕੁਮਾਰੀ ਦੇ ਨਾਲ ਇਸ ਦੀ ਸ਼ਾਦੀ ਕਰ ਦਈਏ। ਰਾਣੀ ਆਖਣ ਲੱਗੀ ਕਿ ਪਾਲਣ ਪੋਸ਼ਣ ਤੱਕ ਤੇ ਠੀਕ ਸੀ, ਪਰ ਇਹ ਮੈਨੂੰ ਗੱਲ ਬੜੀ ਗਲਤ ਲੱਗਦੀ, ਕਿਉਂਕਿ ਆਪਾਂ ਜਾਣਦੇ ਹਾਂ ਕਿ ਸਾਡੀ ਇਹ ਪੁੱਤਰੀ ਆ, ਤੁਸੀਂ ਪੁੱਤਰ ਆਖਦੇ ਜੇ, ਪਰ ਹੈ ਤੇ ਲੜਕੀ, ਇਹਦੀ ਲੜਕੀ ਦੇ ਨਾਲ ਸ਼ਾਦੀ ਕਿੱਦਾਂ ਕਰ ਦਈਏ? ਤਾਂ ਰਾਜਾ ਆਖਣ ਲੱਗਾ, ਤੁਸੀਂ ਭਾਵੇਂ ਮੰਨੋ ਭਾਵੇਂ ਨਾ ਮੰਨੋ, ਤੁਸੀਂ ਅਜੇ ਵੀ ਪੁੱਤਰੀ ਸਮਝਦੇ ਜੇ, ਪਰ ਮੈਂ ਗੁਰੂ ਨਾਨਕ ਦੇ ਦਰੋਂ ਪੁੱਤਰ ਮੰਗਿਆ ਸੀ, ਇਹ ਪੁੱਤਰ ਹੀ ਹੈ। ਰਾਜੇ ਨੇ ਜਿੱਦ ਨਾ ਛੱਡੀ। ਰਾਜੇ ਨੇ ਪੁਰੋਹਿਤ ਲਾਗੀ ਸੱਦ ਲਏ। ਆਖਣ ਲੱਗਾ ਕਿ ਗਵਾਂਢੀ ਦੇਸ਼ ਦਾ ਰਾਜਾ ਬੜਾ ਧਰਮਾਤਮਾ ਹੈ, ਉਹਦੇ ਕੋਲ ਮੇਰੇ ਰਾਜਕੁਮਾਰ ਦਾ ਰਿਸ਼ਤਾ ਲੈ ਕੇ ਜਾਓ, ਉਹਦੀ ਪੁੱਤਰੀ ਨਾਲ ਰਿਸ਼ਤਾ ਪੱਕਾ ਕਰਕੇ ਆਓ। ਉਹ ਪੁਰੋਹਿਤ ਵੀ ਵਿਚਾਰਨ ਲੱਗੇ, ਆਖਣ ਲੱਗੇ, ਰਾਜਨ ਸਾਡੇ ਕੋਲੋਂ ਇਹ ਪਾਪ ਨਾ ਕਰਵਾ, ਆਪਾਂ ਜਾਣਦੇ ਹਾਂ ਕਿ ਇਹ ਬੇਟੀ ਹੈ, ਬੇਟੀ ਨਾਲ ਬੇਟੀ ਦਾ ਵਿਆਹ ਬੜੀ ਮਾੜੀ ਗੱਲ ਹੈ। ਤਾਂ ਰਾਜੇ ਨੇ ਆਖਿਆ, ਤੁਸੀਂ ਹੁਕਮ ਮੰਨੋ, ਤੁਹਾਡੇ ਭਾ ਦੀ ਬੇਟੀ ਹੋਵੇਗੀ, ਮੈਂ ਤੇ ਪੁੱਤਰ ਮੰਗਿਆ ਸੀ, ਮੈਂ ਤੇ ਪੁੱਤਰ ਹੀ ਜਾਣਦਾ ਹਾਂ। ਸੋ ਰਾਜੇ ਦਾ ਹੁਕਮ ਟਾਲ ਨਹੀਂ ਸਨ ਸਕਦੇ। ਆਖਣ ਲੱਗੇ, ਜੋ ਹੋਵੇਗਾ ਉਹ ਰਾਜਾ ਭੁਗਤੇਗਾ, ਸਾਨੂੰ ਕੀ ਲੱਗੇ, ਅਸੀਂ ਰਾਜੇ ਦਾ ਹੁਕਮ ਮੰਨਾਂਗੇ ਤੇ ਚੰਗੇ ਰਵਾਂਗੇ, ਨਹੀਂ ਤੇ ਫਿਰ ਸਾਨੂੰ ਸਜ਼ਾ ਦੇਵੇਗਾ। ਉਹਨਾਂ ਨੇ ਗਵਾਂਢੀ ਰਾਜ ਦੇ ਵਿੱਚ ਰਾਜਕੁਮਾਰੀ ਦੇ ਨਾਲ ਇਸ ਰਾਜਕੁਮਾਰੀ ਦੀ ਵਿਆਹ ਦੀ ਜੋ ਤਰੀਕ ਹੈ ਉਹ ਪੱਕੀ ਕਰ ਦਿੱਤੀ। ਹੁਣ ਸਮਾਂ ਬੀਤਦਾ ਗਿਆ, ਉਹ ਵੀ ਦਿਨ ਆ ਗਿਆ ਜਦੋਂ ਇਸ ਰਾਜੇ ਦੀ ਬੇਟੀ ਦਾ ਢੁਕਾ ਹੁਣ ਦੂਸਰੇ ਰਾਜੇ ਦੇ ਘਰ ਹੋਣਾ ਸੀ। ਜਦੋਂ ਜੰਝ ਦਾ ਦਿਨ ਤੈਅ ਹੋਇਆ ਤਾਂ ਜਿੰਨੇ ਵੀ ਜਾਂਜੀ ਮਾਂਜੀ ਸਨ ਉਹ ਇਕੱਠੇ ਰਾਜੇ ਨੇ ਕਰਨੇ ਸ਼ੁਰੂ ਕੀਤੇ ਕਿ ਇਸ ਦਿਨ ਆਪਾਂ ਜੰਝ ਲੈ ਕੇ ਜਾਣਾ ਹੈ। ਬੜੇ ਜਾਂਜੀ ਜਿਹੜੇ ਹਨ ਪਹਿਲਾਂ ਨਾਂਹ ਨਿੰਮ ਕਰਨ ਕਿ ਸਾਡੀ ਉੱਤੇ ਬੇਇੱਜ਼ਤੀ ਹੋਵੇਗੀ, ਪਰ ਰਾਜੇ ਨੇ ਆਖਿਆ ਕਿ ਤੁਸੀਂ ਐਵੇਂ ਡਰੀ ਜਾਂਦੇ ਜੇ, ਮੇਰਾ ਹੈ ਹੀ ਪੁੱਤਰ ਆ, ਤੁਸੀਂ ਪੁੱਤਰੀ ਆਖੀ ਜਾਂਦੇ ਜੇ, ਕੁਛ ਨਹੀਂ ਹੁੰਦਾ, ਇਹ ਪੁੱਤਰ ਹੀ ਹੈ। ਤਾਂ ਉਹ ਵੀ ਇਸ ਗੱਲ ਨੂੰ ਮੰਨ ਕੇ ਆਖਣ ਲੱਗੇ, ਜੇ ਬੇਇੱਜ਼ਤੀ ਹੋਵੇਗੀ ਰਾਜੇ ਦੀ ਹੋਵੇਗੀ, ਆਖਾਂਗੇ ਸਾਨੂੰ ਕੀ ਪਤਾ ਸੀ, ਸਾਡੇ ਕੋਲੋਂ ਵੀ ਰਾਜੇ ਨੇ ਓਹਲਾ ਰੱਖਿਆ, ਇਸ ਨੇ ਸਾਨੂੰ ਸੱਦਿਆ, ਅਸੀਂ ਆ ਗਏ ਹਾਂ, ਸਾਨੂੰ ਕਿਸੇ ਗੱਲ ਦਾ ਪਤਾ ਨਹੀਂ ਸੀ। ਸੋ ਇੱਥੇ ਵਿਦਵਾਨ ਵਿਚਾਰ ਦਿੰਦੇ ਨੇ ਕਿ ਤਿੰਨ ਤਰ੍ਹਾਂ ਦੇ ਬਰਾਤ ਦੇ ਵਿੱਚ ਲੋਕ ਜਾਂਦੇ ਨੇ। ਇੱਕ ਜਾਨੀ, ਜਾਨੀ ਇੱਕ ਹੀ ਹੁੰਦਾ ਜਿਹਦੇ ਸਿਹਰੇ ਲੱਗੇ ਹੁੰਦੇ ਨੇ, ਉੱਥੋਂ ਪਤਾ ਚੱਲਦਾ ਕਿ ਏਡਾ ਵੱਡਾ ਜੋ ਇਹ ਇਕੱਠ ਜਾ ਰਿਹਾ, ਇਹ ਬਰਾਤ ਜਾ ਰਹੀ ਹੈ। ਮਾਂਜੀ ਹੁੰਦੇ ਨੇ ਮਾਤਾ ਪਿਤਾ, ਘਰ ਪਰਿਵਾਰ ਵਾਲੇ, ਤੇ ਬਾਕੀ ਸਾਰੇ ਜੋ ਹਨ ਉਹ ਹੁੰਦੇ ਹਨ ਰਿਸ਼ਤੇਦਾਰ, ਸਾਕ ਸੰਬੰਧੀ, ਜਿਨ੍ਹਾਂ ਨੇ ਸਿਰਫ ਆਪਣੇ ਲੈਣ ਦੇਣ ਦੇ ਸੰਬੰਧ ਦੇ ਵਿੱਚ ਜਾਣਾ ਹੁੰਦਾ ਹੈ। ਤੇ ਬਹੁਤੇ ਇੱਦਾਂ ਦੇ ਵੀ ਹੁੰਦੇ ਨੇ, ਉਹ ਉਦੋਂ ਖੁਸ਼ ਹੁੰਦੇ ਨੇ ਜਦੋਂ ਕੋਈ ਤਮਾਸ਼ਾ ਲੱਗੇ, ਜਦੋਂ ਕੋਈ ਝਗੜਾ ਪਵੇ, ਉਹਨਾਂ ਨੂੰ ਤੁਕੜ ਬੋਝ ਆਖਦੇ ਨੇ। ਸੋ ਉਹ ਸਾਰੇ ਹੀ ਜਿਹੜੇ ਤੁਕੜ ਬੋਝ ਸਨ ਆਖਦੇ ਨੇ ਕਿ ਚਲੋ ਹੋਰ ਨਹੀਂ ਕੁਝ ਤੇ ਉੱਥੇ ਤਮਾਸ਼ਾ ਹੀ ਵੇਖਾਂਗੇ, ਰਾਜੇ ਦੀ ਬੇਇੱਜ਼ਤੀ ਹੋਵੇਗੀ, ਅਸੀਂ ਇੱਕ ਬੰਨੇ ਖੜ੍ਹ ਕੇ ਵੇਖਾਂਗੇ, ਆਖਾਂਗੇ ਸਾਨੂੰ ਆਪ ਨਹੀਂ ਸੀ ਕਿਤੇ ਗੱਲ ਦਾ ਪਤਾ, ਅੱਜ ਪਤਾ ਲੱਗਾ ਰਾਜੇ ਨੇ ਬੜੀ ਮਾੜੀ ਕੀਤੀ ਹੈ। ਇੱਦਾਂ ਉਹ ਸਾਰੇ ਆਪੋ ਆਪਣੇ ਸੁਭਾਅ ਅਨੁਸਾਰ ਤਮਾਸ਼ਾ ਵੇਖਣ ਵਾਸਤੇ ਤਿਆਰ ਹੋ ਗਏ ਤੇ ਜੰਝ ਦੇ ਨਾਲ ਜਾਣ ਵਾਸਤੇ ਤਿਆਰ ਹੋਏ ਨੇ। ਹੁਣ ਬਰਾਤਾਂ ਪੁਰਾਤਨ ਸਮਿਆਂ ਦੇ ਵਿੱਚ ਹੁਣ ਵਾਂਗ ਗੱਡੀਆਂ ਤੇ ਨਹੀਂ ਸਨ, ਰੱਥਾਂ ਘੋੜਿਆਂ ਤੇ ਜਾਇਆ ਕਰਦੀਆਂ ਸਨ। ਸੋ ਰਾਜੇ ਨੇ ਆਪਣੀ ਬੇਟੀ ਨੂੰ ਪੁੱਤਰ ਜਾਣ ਕਰਕੇ ਸ਼ਸਤਰ ਵਿੱਦਿਆ ਵੀ ਸਿਖਾਈ ਸੀ। ਸੋ ਰਾਜੇ ਨੇ ਇਹ ਐਲਾਨ ਕੀਤਾ ਕਿ ਜਦੋਂ ਹੁਣ ਬਰਾਤ ਆਪਣੀ ਜਾ ਰਹੀ ਹੈ, ਜੰਗਲ ਦੇ ਵਿੱਚੋਂ ਦੀ ਲੰਘਣੀ ਹੈ, ਤੇ ਜੇ ਕੋਈ ਜੰਗਲ ਦੇ ਵਿੱਚ ਸ਼ਿਕਾਰ ਦਿਸੇ, ਰਾਜਿਆਂ ਨੂੰ ਸ਼ਿਕਾਰ ਕਰਨ ਦਾ ਬੜਾ ਸ਼ੌਂਕ ਹੁੰਦਾ ਸੀ, ਉਹਦੇ ਪਿੱਛੇ ਜਿਸ ਨੂੰ ਸ਼ਿਕਾਰ ਦਿਸੇ ਉਹੋ ਹੀ ਜਾਵੇ, ਕੋਈ ਦੂਸਰਾ ਨਾ ਜਾਵੇ, ਬਾਕੀ ਜੰਝ ਜੋ ਹੈ ਉਹ ਆਪਣੇ ਰਸਤੇ ਚੱਲੀ ਜਾਵੇ। ਤਾਂ ਹੋਇਆ ਕੀ ਹੈ, ਉਹ ਜੋ ਸ਼ਿਕਾਰ ਸੀ ਉਹ ਰਾਜੇ ਦੀ ਬੇਟੀ ਨੂੰ ਦਿਖ ਪਿਆ, ਜਿਸ ਨੇ ਸਿਹਰਾ ਬੰਨ੍ਹਿਆ ਹੋਇਆ ਸੀ। ਸੋ ਉਸ ਨੇ ਆਪਣੇ ਪਿਤਾ ਦਾ ਹੁਕਮ ਬੰਨਿਆ ਮੰਨਿਆ। ਜੋ ਹਿਰਨ ਦਿਖਿਆ ਸੀ ਨਾ, ਉਸ ਦੇ ਪਿੱਛੇ ਉਸ ਨੇ ਆਪਣਾ ਘੋੜਾ ਦੜਾਇਆ। ਹੁਣ ਬਾਕੀਆਂ ਨੂੰ ਹੁਕਮ ਸੀ, ਉਹ ਪਿੱਛੇ ਨਹੀਂ ਗਏ, ਉਹ ਆਪਣੇ ਰਸਤੇ ਚੱਲਦੇ ਗਏ। ਪਰ ਰਾਜੇ ਨੂੰ ਜਾਣਾ ਪਿਆ ਕਿ ਇਹ ਤੇ ਵਿਆਹ ਵਾਲੇ ਮੇਰੇ ਰਾਜਕੁਮਾਰ ਨੂੰ ਹੀ ਸ਼ਿਕਾਰ ਦਿਖ ਪਿਆ, ਇਹਦੇ ਪਿੱਛੇ ਮੈਨੂੰ ਜਾਣਾ ਚਾਹੀਦਾ। ਤਾਂ ਰਾਜਾ ਵੀ ਪਿੱਛੇ ਗਿਆ। ਜਾਂ ਉਸ ਰਾਜੇ ਦੀ ਬੇਟੀ ਨੇ ਕੀ ਵੇਖਿਆ ਕਿ ਜੰਗਲ ਦੇ ਵਿੱਚ ਇੱਕ ਚਾਰ ਦੀਵਾਰੀ ਹੋਈ ਹੈ। ਤਾਂ ਉਸ ਰਾਜੇ ਦੀ ਬੇਟੀ ਨੇ ਉਸ ਹਿਰਨ ਨੂੰ ਉਸ ਚਾਰ ਦੀਵਾਰੀ ਅੰਦਰ ਛਾਲ ਮਾਰ ਕੇ ਜਾਂਦੇ ਨੂੰ ਵੇਖ ਲਿਆ। ਆਪਣਾ ਘੋੜਾ ਉੱਥੇ ਬੰਨ੍ਹਿਆ, ਅੰਦਰ ਲੰਘ ਗਈ ਹੈ। ਜਾਂ ਵੇਖਿਆ ਤੇ ਉੱਥੇ ਸਤਸੰਗ ਹੋ ਰਿਹਾ। ਸਤਸੰਗ ਹੋ ਰਿਹਾ ਉੱਥੇ ਆਪ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਆਸਾਂ ਮੁਰਾਦਾਂ ਪੂਰੀਆਂ ਕਰਨ ਵਾਸਤੇ ਆਏ ਹੋਏ ਨੇ। ਰਾਜੇ ਦੀ ਬੇਟੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਉੱਥੇ ਦਰਸ਼ਨ ਕੀਤੇ। ਜਦੋਂ ਚਰਨਾਂ ਤੇ ਸੀਸ ਝੁਕਾਇਆ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਖਿਆ, ਆਓ ਰਾਜਕੁਮਾਰ ਜੀ, ਤੁਹਾਡਾ ਭਲਾ ਹੋਵੇ। ਰਸਨਾ ਤੋਂ ਇਹ ਬਚਨ ਕੀਤੇ ਤੇ ਬੇਟੀ ਦੇ ਜਿਹੜੇ ਅੰਗ ਸਨ ਉਹ ਮਰਦਾਂ ਵਾਲੇ ਹੋ ਗਏ। ਉਹ ਸੱਚਮੁੱਚ ਹੀ ਰਾਜਕੁਮਾਰ ਦੇ ਵਿੱਚ ਪਰਿਵਰਤਨ ਹੋ ਗਈ ਹੈ। ਥੋੜ੍ਹੇ ਸਮੇਂ ਬਾਅਦ ਰਾਜਾ ਵੀ ਆਇਆ। ਉਸ ਨੇ ਵੇਖਿਆ ਕਿ ਰਾਜਕੁਮਾਰ ਦਾ ਘੋੜਾ ਬਾਹਰ ਬੱਧਾ। ਉਸ ਨੇ ਵੀ ਉਸ ਚਾਰ ਦੀਵਾਰੀ ਅੰਦਰ ਜਾਣਾ ਕੀਤਾ। ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਤਾਂ ਗੁਰੂ ਸਾਹਿਬ ਜੀ ਨੇ ਆਖਿਆ, ਰਾਜਨ, ਤੇਰੀਆਂ ਆਸਾਂ ਮੁਰਾਦਾਂ ਪੂਰੀਆਂ ਹੋ ਗਈਆਂ ਨੇ, ਤੂੰ ਧੰਨ ਹੋ ਗਿਆ, ਤੇਰਾ ਵਿਸ਼ਵਾਸ ਧੰਨ ਆ, ਤੇਰਾ ਭਰੋਸਾ ਧੰਨ ਹੈ। ਤਾਂ ਜਾਂ ਉੱਪਰ ਉੱਠ ਕੇ ਇਹਨਾਂ ਨੇ ਵੇਖਿਆ, ਨਾ ਉੱਥੇ ਕੋਈ ਚਾਰ ਦੀਵਾਰੀ ਹੈ, ਨਾ ਸਤਸੰਗ ਹੋ ਰਿਹਾ। ਗੁਰੂ ਸਾਹਿਬ ਜੀ ਬਖਸ਼ਿਸ਼ਾਂ ਕਰਕੇ ਜੋ ਦਰਸ਼ਨਾਂ ਦੀ ਵੀ ਤਾਂਘ ਸੀ, ਦਰਸ਼ਨ ਦੇ ਕੇ ਚਲੇ ਗਏ ਨੇ। ਹੁਣ ਸਿਰਫ ਰਾਜੇ ਨੂੰ ਪਤਾ ਹੈ ਕਿ ਮੇਰੀ ਪੁੱਤਰੀ ਜੋ ਸੱਚਮੁੱਚ ਹੀ ਮਰਦਾਂ ਦੇ ਵਿੱਚ ਤਬਦੀਲ ਹੋ ਗਈ, ਇਹਦੇ ਸਰੀਰ ਦੇ ਅੰਗ ਮਰਦਾਂ ਵਾਲੇ ਹੋ ਗਏ ਨੇ, ਜਾਂ ਉਸ ਪੁੱਤਰੀ ਨੂੰ ਪਤਾ। ਬਾਕੀ ਅਜੇ ਵੀ ਤਮਾਸ਼ਾ ਵੇਖਣ ਵਾਲੇ ਇਹੋ ਸੋਚਦੇ ਨੇ ਕਿ ਲੜਕੀ ਹੈ। ਢਕਾ ਹੋਇਆ। ਤਮਾਸ਼ਾ ਵੇਖਣ ਵਾਲਿਆਂ ਨੇ ਚੁਗਲੀ ਲਾ ਦਿੱਤੀ। ਅਗਲੇ ਪਾਸੇ ਆਖਣ ਲੱਗੇ, ਰਾਜਨ, ਜੋ ਤੇਰੇ ਘਰ ਦੇ ਵਿੱਚ ਰਾਜਕੁਮਾਰ ਤੇਰੀ ਪੁੱਤਰੀ ਨੂੰ ਵਿਆਹੁਣ ਆਇਆ, ਉਹ ਰਾਜਕੁਮਾਰ ਨਹੀਂ ਰਾਜਕੁਮਾਰੀ ਆ, ਬੇਟੀ ਨਾਲ ਬੇਟੀ ਦਾ ਵਿਆਹ ਹੋਣ ਲੱਗਾ, ਬੜਾ ਭੈੜਾ ਕਾਰਜ ਹੋਣ ਲੱਗਾ, ਬਚ ਜਾ ਇਸ ਤੋਂ। ਰਾਜੇ ਨੇ ਸੋਚਿਆ ਕਿ ਇਹ ਵੀ ਰਾਜਾ ਧਰਮਾਤਮਾ ਬੜਾ ਹੈ, ਮੇਰੇ ਨਾਲ ਇੱਦਾਂ ਕਰ ਤੇ ਨਹੀਂ ਸਕਦਾ, ਪਰ ਪਰਖ ਕਰਨੀ ਚਾਹੀਦੀ ਹੈ। ਉਸ ਨੇ ਆਪਣੀ ਦਾਈ ਨਾਲ ਗੱਲ ਕੀਤੀ, ਜੋ ਰਾਜਦਾਈ ਸੀ। ਆਖਣ ਲੱਗਾ, ਕੁਝ ਖਬਰ ਲੱਗੀ ਹੈ ਕਿ ਸਾਡੀ ਪੁੱਤਰੀ ਨੂੰ ਬੇਟੀ ਵਿਆਹੁਣ ਵਾਸਤੇ ਆਈ ਆ, ਪਰਖ ਕਰਨੀ ਚਾਹੀਦੀ ਹੈ। ਆਖਣ ਲੱਗਾ, ਇਹ ਜ਼ਿੰਮੇਵਾਰੀ ਤੈਨੂੰ ਦਿੱਤੀ ਹੈ। ਤਾਂ ਦਾਈ ਆਖਣ ਲੱਗੀ, ਮੈਂ ਕਿੱਦਾਂ ਪਰਖ ਕਰਾਂ? ਤਾਂ ਉਹ ਦਾਈ ਸਤਸੰਗ ਕਰਿਆ ਕਰਦੀ ਸੀ, ਸੰਤਾਂ ਦੇ ਕੋਲ ਜੁਗਤੀ ਲੈਣ ਵਾਸਤੇ ਗਈ ਹੈ। ਉਹਨਾਂ ਨੇ ਜੁਗਤੀ ਦੱਸੀ। ਆਖਣ ਲੱਗੀ, ਦਾਈ ਜੇ ਮੈਂ ਸਪਸ਼ਟ ਪੁੱਛਾਂ ਤਾਂ ਵੀ ਸਾਡੀ ਬਦਨਾਮੀ ਹੁੰਦੀ ਹੈ, ਝਗੜਾ ਹੋਵੇਗਾ ਕਿ ਤੁਸੀਂ ਸ਼ੱਕ ਕੀਤਾ, ਤੇ ਮੈਂ ਕਿੱਦਾਂ ਵੇਖਾਂ ਇਹ ਲੜਕੀ ਆ ਕਿ ਲੜਕਾ? ਤਾਂ ਉਹਨਾਂ ਸੰਤਾਂ ਨੇ ਆਖਿਆ, ਤੂੰ ਇਸ ਜੁਗਤੀ ਦੇ ਨਾਲ ਪਰਖ ਕਰ ਸਕਦੀ ਹੈ। ਉਸਨੇ ਜੁਗਤੀ ਲਈ ਵਾਪਸ ਆ ਗਈ। ਆਖਣ ਲੱਗੀ ਕਿ ਰਾਜਨ, ਤੁਸੀਂ ਉਹਨਾਂ ਨੂੰ ਆਖੋ ਕਿ ਸਾਡੇ ਇਹ ਰੀਤ ਤੁਰੀ ਆਉਂਦੀ ਹੈ ਕਿ ਲਾਵਾਂ ਫੇਰਿਆਂ ਤੋਂ ਪਹਿਲਾਂ ਨੀਂਗਰ ਨੂੰ ਅਸੀਂ ਆਪਣੇ ਘਰ ਲਿਜਾ ਕੇ ਇਸ਼ਨਾਨ ਕਰਾਉਂਦੇ ਆਪਣੇ ਸਾਹਮਣੇ, ਫੇਰ ਆਪਾਂ ਲਾਵਾਂ ਫੇਰਿਆਂ ਤੇ ਬਹਾਉਂਦੇ। ਜਦੋਂ ਇਹ ਗੱਲ ਆਖੀ ਤੇ ਜਿਹੜੇ ਤਮਾਸ਼ਬੀਨ ਸਨ ਬੜੇ ਖੁਸ਼ ਹੋਏ। ਆਖਣ ਲੱਗੇ, ਹੁਣ ਪਰਦਾ ਜ਼ਾਹਰ ਹੋ ਜਾਣਾ, ਹੁਣ ਤਮਾਸ਼ਾ ਲੱਗੇਗਾ। ਤੇ ਰਾਜੇ ਨੂੰ ਕੋਈ ਡਰ ਨਹੀਂ ਸੀ, ਉਹਨੂੰ ਪਤਾ ਸੀ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੋ ਗਈ ਹੈ। ਆਖਣ ਲੱਗੇ, ਜੋ ਤੁਹਾਡੀ ਰੀਤ ਹੈ ਤੁਸੀਂ ਪੂਰੀ ਕਰੋ। ਮਹੀਨ ਪਤਲੇ ਕੱਪੜੇ ਉਸ ਵੇਲੇ ਰਾਜਕੁਮਾਰ ਨੂੰ ਪਹਿਨਣ ਵਾਸਤੇ ਦਿੱਤੇ ਗਏ। ਜਦੋਂ ਇਸ਼ਨਾਨ ਕਰਾਇਆ ਤੇ ਲੜਕਿਆਂ ਵਾਲੇ ਜੋ ਸਰੀਰ ਦੇ ਸਾਰੇ ਚਿੰਨ੍ਹ ਸਨ ਉਹ ਦਾਈ ਨੂੰ ਦਿਖੇ, ਤਾਂ ਉਸਨੇ ਇਸ਼ਾਰਾ ਕਰ ਦਿੱਤਾ ਕਿ ਤੁਹਾਨੂੰ ਕਿਸੇ ਨੇ ਗਲਤ ਖਬਰ ਦਿੱਤੀ ਹੈ, ਇਹ ਬੜਾ ਸੋਹਣਾ ਤੇ ਨੌਜਵਾਨ ਰਾਜਕੁਮਾਰ ਤੁਹਾਡੀ ਬੇਟੀ ਨੂੰ ਵਿਆਹੁਣ ਵਾਸਤੇ ਆਇਆ। ਸੋ ਜਦੋਂ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੋ ਜਾਵੇ ਉਦੋਂ ਕੀ ਨਹੀਂ ਹੋ ਸਕਦਾ। ਤਮਾਸ਼ਾ ਵੇਖਣ ਵਾਲੇ ਜਿਹੜੇ ਗਏ ਸਨ ਉਹ ਵੀ ਬੜੇ ਹੈਰਾਨ ਕਿ ਇਹ ਹੋ ਕਿੱਦਾਂ ਗਿਆ, ਇਹ ਤੇ ਬੇਟੀ ਸੀ। ਸੋ ਗੁਰੂ ਸਾਹਿਬ ਜੀ ਦੀ ਪਾਵਨ ਗੁਰਬਾਣੀ ਦੇ ਵੀ ਫਰਮਾਨ ਹਨ, ਨਾਰੀ ਤੇ ਜੋ ਪੁਰਖ ਕਰਾਵੈ, ਪੁਰਖ ਨ ਤੇ ਜੋ ਨਾਰੀ। ਉਹ ਪਰਮੇਸ਼ਰ ਇੰਨੀ ਸਮਰੱਥਾ ਰੱਖਦਾ ਹੈ, ਜ਼ਰੂਰਤ ਹੈ ਭਰੋਸਾ ਰੱਖਣ ਦੀ। ਜਿਸ ਤਰ੍ਹਾਂ ਭੂਮੀਏ ਨੇ ਭਰੋਸਾ ਰੱਖਿਆ, ਉਸ ਨੇ ਗੁਰੂ ਸਾਹਿਬ ਜੀ ਦੇ ਬਚਨ ਮੰਨੇ, ਉਹ ਰਾਜੇ ਦੇ ਦਰਬਾਰ ਦੇ ਵਿੱਚ ਬੜੇ ਮਾਣ ਦੇ ਨਾਲ ਰਹਿਣ ਲੱਗਾ, ਖਜ਼ਾਨੇ ਬੇਅੰਤ ਹੋ ਗਏ। ਭੂਮੀਏ ਚੋਰ ਦੀ ਗੱਲ ਤੇ ਵਿਸ਼ਵਾਸ ਵੇਖ ਕੇ ਜਦੋਂ ਰਾਜੇ ਨੇ ਭਰੋਸਾ ਰੱਖਿਆ, ਉਹਦੇ ਘਰ ਦੇ ਵਿੱਚ ਸੰਤਾਨ ਵੀ ਪੈਦਾ ਹੋਈ, ਭਾਵੇਂ ਲੜਕੀ ਪੈਦਾ ਹੋਈ, ਪਰ ਰਾਜੇ ਦੇ ਭਰੋਸੇ ਦੇ ਨਾਲ ਉਹ ਲੜਕੀ ਲੜਕਾ ਬਣ ਗਈ। ਸੋ ਜੇ ਸਾਡੀ ਵੀਡੀਓ ਚੰਗੀ ਲੱਗੀ ਤਾਂ ਅੱਗੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਆਪਣੇ ਕੀਮਤੀ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸੋ।
ਤਾਂ ਜੋ ਅੱਗੇ ਤੋਂ ਹੋਰ ਆਪਾਂ ਵਧੀਆ ਢੰਗ ਨਾਲ ਆਪ ਜੀ ਦੇ ਸਾਹਮਣੇ ਗੁਰ ਇਤਿਹਾਸ ਸਾਖੀਆਂ ਲੈ ਕੇ ਹਾਜ਼ਰ ਹੋਈਏ। ਸੋ ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਛੇਤੀ ਆਪ ਜੀ ਤੱਕ ਪਹੁੰਚ ਸਕੇ। ਸੋ ਇਸ ਤੋਂ ਪਹਿਲਾਂ ਦੀ ਵੀਡੀਓ ਜੋ ਆਪਾਂ ਚੈਨਲ ਤੇ ਅਪਲੋਡ ਕੀਤੀ ਹੈ ਕਿ ਭੂਮੀਆਂ ਚੋਰ ਕਿਸ ਤਰ੍ਹਾਂ ਚੋਰੀ ਕਰਦਾ ਸੀ, ਗੁਰੂ ਸਾਹਿਬ ਜੀ ਨੇ ਕਿਸ ਤਰ੍ਹਾਂ ਉਸਦਾ ਜੀਵਨ ਬਦਲਿਆ, ਉਹ ਲਿੰਕ ਇਸ ਵੀਡੀਓ ਦੇ ਕਮੈਂਟ ਵਿੱਚੋਂ ਆਪ ਜੀ ਨੂੰ ਮਿਲ ਜਾਵੇਗਾ, ਉਹ ਵੀ ਆਪ ਜੀ ਵੇਖ ਸਕਦੇ ਜੇ। ਬੇਨਤੀ ਪ੍ਰਵਾਨ ਕਰਨੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।